ਸ਼ਹਿਰ ਦੇ ਚਰਚੀ ਜਿਮ ਮਾਮਲੇ ਵਿੱਚ ਹੁਣ ਲੜਕੀ ਵੱਲੋਂ মিডিਏ ਸਾਹਮਣੇ ਆ ਕੇ ਗੰਭੀਰ ਦੋਸ਼ ਲਗਾਏ ਗਏ ਹਨ ਪੀੜਤਾ ਨੇ ਕਿਹਾ ਕਿ ਉਸ ਤੋਂ ਸਾਰਾ ਕੰਮ ਕਰਵਾਇਆ ਗਿਆ ਜਿਮ ਬਣਵਾਇਆ ਗਿਆ ਅਤੇ ਸਾਰਾ ਪੈਸਾ ਵੀ ਉਸ ਤੋਂ ਹੀ ਲਗਵਾਇਆ ਗਿਆ ਪਰ ਜਦੋਂ ਉਸ ਦਾ ਹੱਕ ਬੰਦਾ ਸੀ ਤਾਂ ਉਸ ਨਾਲ ਲੜਾਈ ਝਗੜਾ ਕੀਤਾ ਗਿਆ ਅਤੇ ਬੇਅਦਬੀ ਦਾ ਸ਼ਿਕਾਰ ਬਣਾਇਆ ਗਿਆ ਉਸ ਨੇ ਦੱਸਿਆ ਕਿ ਵਿਆਹ ਦੇ ਹਵਾਲੇ ਦੇ ਕੇ ਉਸ ਨੂੰ ਲੰਬੇ ਸਮੇਂ ਤੱਕ ਉਮਿੱਦਾ ਵਿੱਚ ਰੱਖਿਆ ਗਿਆ ਅਤੇ ਬਾਅਦ ਵਿੱਚ ਧੱਕੇਸ਼ਾਹੀ ਕੀਤੀ ਗਈ ਪੀੜਤਾ ਨੇ ਦੱਸਿਆ ਕਿ ਸ਼ੁਰੂਆਤੀ ਤਕਰਾਰ ਦੌਰਾਨ ਉਸ ਨਾਲ ਬਹੁਤ ਜ਼ਿਆਦਾ ਬਦਸਲੂਕੀ ਹੋਈ ਜਦੋਂ ਉਸਨੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਦੋਸ਼ੀਆ ਵੱਲੋਂ ਉਸਤੇ ਹੱਥ ਚੁੱਕਿਆ ਗਿਆ ਉਸਨੇ ਆਖਿਆ ਕਿ ਉਸਨੂੰ ਵਾਲਾ ਤੋਖੇ ਚਿੱਟ ਕੇ ਬਾਹਰ ਸੁੱਟਿਆ ਗਿਆ ਅਤੇ ਬੇਰਹਿਮੀ ਨਾਲ ਮਾਰਿਆ ਕੁੱਟਿਆ ਗਿਆ ਪੀੜਤਾ ਮੁਤਾਬਕ ਇਸ ਘਟਨਾ ਦੌਰਾਨ ਉਸਦੀ ਮੈਨੇਜਰ ਨਾਲ ਵੀ ਬਦਸਲੂਕੀ ਹੋਈ ਅਤੇ ਦੋਹਾਂ ਨੂੰ ਗੰਭੀਰ ਝੋਟਾ ਆਈਆਂ ਲੜਕੀ ਨੇ ਆਪਣੇ ਬਿਆਨ ਵਿੱਚ ਕਿਹਾ ਕਿ ਉਹ ਇੱਕ ਸਿੱਖ ਹੈ ਅਤੇ ਸਿੱਖ ਮਰਿਆਦਾ ਅਨੁਸਾਰ ਪੰਜ ਕਕਾਰ ਉਸ ਦੀ ਆਸਤਾ ਦਾ ਹੰਕਾਰ ਹਿੱਸਾ ਹਨ ਉਸ ਨੇ ਦੋਸ਼ ਲਗਾਇਆ ਕਿ ਦੂਜੇ ਪਾਸੇ ਆਪਣੇ ਆਪ ਨੂੰ ਧਾਰਮਿਕ ਦੱਸਣ ਵਾਲੇ ਲੋਕ ਅਸਲ ਵਿੱਚ ਮਰਿਆਦਾ ਦੀ ਪਾਲਣਾ ਨਹੀਂ ਕਰਦੇ ਮੈਮੋ ਬਿਲਕੁਲ ਗਲਤ ਹੈ ਮੈਂ ਉਹਨਾਂ ਨਾਲ ਕੋਈ ਮਾਰਕੁੱਟ ਨਹੀਂ ਕੀਤੀ ਉਲਟਾ ਮੈਨੂੰ ਮਾਰਕੁੱਟ ਹੋਈ ਹੈ ਔਰ ਉਹ ਬਿਲਕੁਲ ਵੀਡੀਆ ਇਨਫਲੂਐਂਸ ਵਿੱਚ ਆ ਗਿਆ ਜਿਹਦੇ ਕਰਕੇ ਉਹ ਸਾਰਾ ਕੁਝ ਅੱਦਾ ਬੋਲ ਰਹੇ ਨੇ ਮੈਨੂੰ ਉਹਨਾਂ ਨੇ ਇੰਨਾ ਕੁੱਟਿਆ ਕਿ ਕੁੱਟ-ਕੁੱਟ ਕੇ ਮੈਨੂੰ ਪੌੜੀਆਂ 'ਚ ਸੁੱਟਣ ਦੀ ਕੋਸ਼ਿਸ਼ ਕੀਤੀ ਹੈ। ਇਹ ਮਸਲਾ ਸ਼ੁਰੂ ਕਿੱਥੋਂ ਹੋਇਆ? ਇਹ ਮਾਮਲਾ ਕੀ ਜ਼ਰਾ? ਮਾਮਲਾ ਇਹ ਹੋਇਆ ਕਿ ਪਿਛਲੇ 4-5 ਮਹੀਨਿਆਂ ਤੋਂ ਜਦੋਂ ਮੈਂ ਉਹਨਾਂ ਕੋਲੋਂ ਹਿਸਾਬ ਕਿਤਾਬ ਲੈਣਾ ਸ਼ੁਰੂ ਕੀਤਾ ਕਿ ਕੀ ਹੋ ਰਿਹਾ, ਕਿਵੇਂ ਹੋ ਰਿਹਾ। ਇਸ ਚੀਜ਼ ਦਾ ਮੈਂ ਪੁੱਛਣਾ ਸ਼ੁਰੂ ਕੀਤਾ ਕਿ ਕਿੰਨਾ ਕੈਸ਼ ਆ ਰਿਹਾ, ਕਿੰਨਾ ਨਹੀਂ, ਰੈਂਟ ਲੇਟ ਹੋ ਰਿਹਾ, ਹਰ ਚੀਜ਼ ਲੇਟ ਹੋ ਰਹੀ ਸੀਗੀ ਤੇ ਉਹ ਇਸ ਚੀਜ਼ ਨੂੰ ਡਿਨਾਈ ਕਰਦੇ ਹੋਏ ਮੇਰੇ ਨਾਲ ਲੜਨਾ ਸ਼ੁਰੂ ਕਰਤਾ ਕਿ ਤੂੰ ਕੌਣ ਉਮੀ ਵਿੱਚ ਬੋਲਣ ਵਾਲੀ ਹੈ ਤੇ ਮੈਂ ਉਹਨਾਂ ਨੂੰ ਕਿਹਾ ਮੇਰਾ ਪੈਸਾ ਲੱਗਾ ਹੋਇਆ ਹੈ, ਮੇਰੇ ਤੇ ਲੋਨ ਚੜੇ ਹੋਏ ਆ। ਔਰ ਕਿਦਾਂ ਹੋਏਗਾ ਜੇ ਆਪਾਂ ਸਾਰਾ ਕੁਝ ਇੱਦਾ ਹੀ ਕਰੀ ਜਾਵਾਂਗੇ ਤੇ ਮੇਰੇ ਤੇ ਸੱਭਲ ਤੇ ਲੋਨ ਬੋਲਦੇ ਪਏ ਨੇ ਆਪਾਂ ਕਿਦਾਂ ਇਸ ਮੈਟਰ ਨੂੰ ਸੋਲਵ ਕਰਾਂਗੇ ਕੱਲ ਨੂੰ ਤੇ ਮੁਸ਼ਕਿਲ ਹੋ ਜਾਏਗੀ ਬਹੁਤ ਜ਼ਿਆਦਾ ਤੇ ਨਾਲ ਲੜਨਾ ਸ਼ੁਰੂ ਕਰਤਾ ਮੇਰੇ ਨਾਲ ਉਹ ਤਾਂ ਕਹਿੰਦੇ ਕਿ ਇਹ ਜਿਹੜੇ 70% ਦੀ ਪਾਰਟਨਰਸ਼ਿਪ ਹੈ ਜਸਟ ਇੱਕ ਫਾਰਮੈਲਟੀ ਨਹੀਂ ਮੈਮ ਕੁਝ ਵੀ ਫਾਰਮੈਲਟੀ ਨਹੀਂ ਹੈ ਮੈਂ ਆਪਣੀ ਪ੍ਰਾਪਰਟੀ ਨੂੰ ਮੋਡਰੇਟ ਰੱਖ ਕੇ ਅਤੇ ਤੇ ਲੋਨ ਲੈ ਕੇ ਜਿਮ ਬਣਾਇਆ ਮੈਂ ਐਵੇਂ ਨਹੀਂ ਬਣਾਇਆ 70% ਮੈਂ ਕੋਈ ਖਰੀਦ ਆਤ ਵਿੱਚ ਨਹੀਂ ਲਿੱਤਾ ਇਹ ਮੇਰਾ ਹੱਕ ਹੈਗਾ ਮੈਂ ਪੈਸਾ ਲਗਾਇਆ ਤੇ ਜਿਮ ਬਣਾਇਆ ਪਰ ਉਹ ਕਹਿ ਰਹੇ ਨੇ ਕਿ ਮਾਲਕ ਮੈਂ ਵਾ ਤੁਹਾਨੂੰ ਮੈਂ ਟੈਂਪਰੇਰੀ ਕੁਝ ਸਮੇਂ ਵਾਸਤੇ ਜਿਮ ਦਾ ਮਾਲਕ ਬਣਾਇਆ ਤਾਂ ਕਿੰਦਾ ਪੋਸੀਬਲ ਹੈਗਾ ਮੈਨੂੰ ਕਿੰਦਾ ਬਣਾ ਸਕਦੇ ਟੈਂਪਰੇਰੀ ਪਿਛਲੇ 1 ਸਾਲ ਤੋਂ 25 ਦਸੰਬਰ ਨੂੰ ਜਿਮ ਸਟਾਰਟ ਹੋਇਆ ਸੀ ਜਿਮ ਜਦੋਂ ਸਟਾਰਟ ਹੋਇਆ ਹੈ ਇਹ ਕੰਪਨੀ ਖੁੱਲੀ ਹੈ ਉਦੋਂ ਤਾਂ ਜਿਮ ਦੇ ਵਿੱਚ ਪੈਸਾ ਆ ਰਿਹਾ ਔਰ 70% ਦੇ ਨਾਲ ਅਕਾਊਂਟ ਓਪਨ ਹੋਇਆ ਹੈ 70% ਦੇ ਨਾਲ ਹੀ ਡੀਡ ਬਣੀ ਹੈ ਕੀ ਗੱਲ ਸਾਰਾ ਕੁਝ ਝੂਠਾ ਹੈ ਇਹਨ ਲੜਾਈ ਕਿਉਂ ਹੋਈ ਸੀ ਇਹ ਬਿਲਜਰੀ ਲੜਾਈ ਜਿਹੜੀ ਵੀਡੀਓ ਵਾਇਰਲ ਹੋ ਉਹ ਬਸ ਆਪਣਾ ਕਬਜ਼ਾ ਲੈ ਮੇਰੇ ਨਾਲ ਕੋਸ਼ਿਸ਼ ਕਰ ਰਹੀ ਹੈ ਕਿ ਤੂੰ ਇੱਥੋਂ ਨਿਕਲ ਜਾ ਦਫਾ ਹੋ ਜਾ ਕੁਝ ਮਤਲਬ ਮੈਨੂੰ ਬਹੁਤ ਜ਼ਿਆਦਾ ਮਾਰਕੁਟਾਈ ਕਰਕੇ ਮੈਨੂੰ ਤਾਂ ਕੱਟਣਾ ਚਾਹੁੰਦੇ ਨੇ ਮੈਨੂੰ ਹਿੱਸਾ ਨਹੀਂ ਦੇ ਰਹੇ ਹੋ ਮੈਂ ਪੂਰਾ ਸਾਲ ਹੋ ਗਿਆ ਹਿੱਸਾ ਨਹੀਂ ਲਿਆ ਮੈਂ ਇਹਨਾਂ ਨੂੰ ਕਿਹਾ ਸੀਗਾ ਕਿ ਆਪਾਂ ਪਹਿਲਾਂ ਇਹ ਸਾਰੇ ਆਪਣੇ ਲੋਨ ਵਗੈਰਾ ਲਾਵਾਂਗੇ ਉਸ ਤੋਂ ਬਾਅਦ ਸਾਰਾ ਕੁਝ ਕਰਾਂਗੇ ਤੇ ਮੈਨੂੰ ਹਿੱਸਾ ਨਹੀਂ ਦੇ ਰਹੇ ਤੇ ਜਦੋਂ ਹੁਣ ਮੈਂ ਹਿੱਸਾ ਲੈਣ ਦੀ ਗੱਲ ਕਰ ਰਹੀ ਆ ਤੇ ਉਹਨਾਂ ਨੇ ਮਾਰਕੁਟਾਈ ਕਰਨੀ ਸ਼ੁਰੂ ਕਰ ਦਿੱਤੀ ਮੇਰੇ ਆਫਿਸ 'ਚ ਜਦੋਂ ਅਸੀਂ ਨੇਮ ਪਲੇਟ ਲਗਾਉਣ ਦੀ ਕੋਸ਼ਿਸ਼ ਕੀਤੀ ਉਹ ਦੇਖਿਆ ਉਲਟਾ ਜਿਹੜਾ ਹੈਗਾ ਕਿ ਮੈਂ ਪੈਸੇ ਲੈਣੇ ਆ ਕਾਉਂਟਸ ਦਾ ਸਾਰਾ ਹਿਸਾਬ ਆਪ ਤੁਸੀਂ ਖਾ ਗਏ। ਇਹ ਤਾਂ ਕਿੱਦਾਂ ਪੋਸੀਬਲ ਹੈ? ਮੈਂ 70% ਸ਼ੇਅਰ ਹੋਲਡਰ ਹੈਗੀ ਆ। ਮੈਂ ਕਿੱਦਾਂ ਖਾ ਸਕਦੀ ਆਪਣਾ ਹੀ ਪੈਸਾ? ਆਪਣੇ ਪੈਸਾ ਮੈਂ ਆਪਣੇ ਆਪ ਖਾ ਲਾਂਗੀ। ਉਹ ਜਿਹੜੇ ਬਲੇਮ ਲਗਾ ਰਹੇ ਆ ਕਿ ਤੁਹਾਡੇ ਜਿਹੜੇ ਮੈਨੇਜਰ ਸੀਗੇ ਉਹਨਾਂ ਨੂੰ ਹਿਸਾਬ ਨਹੀਂ ਸੀ ਦਿੰਦੇ ਤੇ ਉਸ ਕਰਕੇ ਜਿਹੜਾ ਗਵਨ ਹੋ ਰਿਹਾ ਸੀ ਹਰ ਮਹੀਨੇ ਦਾ ਉਸ ਬਾਰੇ ਕੀ ਮੈਂ ਮਦਦ ਕਿੱਦਾਂ ਐਦਾਂ ਕੋਈ ਪੋਸੀਬਲ ਨਹੀਂ ਹੈਗਾ ਬਿਲਕੁਲ ਗਲਤ ਹੈਗਾ 70% ਸ਼ੇਅਰ ਹੋਲਡਰ ਮੈਂ ਉਹ 30% ਸ਼ੇਅਰਹੋਲਡਰ ਹੈਗੇ ਨੇ ਸਾਨੂੰ ਦੋਨਾਂ ਨੂੰ ਰਿਪੋਰਟਿੰਗ ਦਿੰਦੇ ਸੀਗੇ ਹਰ ਚੀਜ਼ ਦਾ ਜੇ ਤੁਸੀਂ ਦੇਖੋਗੇ ਤੇ ਉਹ ਮਤਲਬ ਉਹਨਾਂ ਨੂੰ ਵੀ ਸਾਈਡ ਬਾਈ ਸਾਈਡ ਟੌਰਚਰ ਕਰਦੇ ਸੀ ਇਸ ਚੀਜ਼ਾ ਕਿ ਮਨਪ੍ਰੀਤ ਨੂੰ ਕੁਝ ਨਾ ਪਤਾ ਚੱਲੇ ਕਿਉਂਕਿ ਮੈਂ ਬਹੁਤ ਘੱਟ ਜਨ ਜਾਂਦੀ ਸੀਗੀ ਠੀਕ ਹੈ ਕਿਉਂਕਿ ਮੈਂ ਮੇਰੇ ਮਦਰ 73 ইয়ার্স ਦੇ ਹੈਗੇ ਨੇ ਮੈਂ ਬਹੁਤ ਬਿਜ਼ੀ ਰਹਿੰਦੀ ਹਾਂ ਠੀਕ ਵੀ ਨਹੀਂ ਰਹਿੰਦੀ ਔਰ ਮੈਂ ਖੁਦ ਕੈਂਸਰ ਸਰਵਾਈਵਲ ਪੇਸ਼ੈਂਟ ਹੈਗੀ ਹਾਂ ਖੁਦ ਵੀ ਮੈਂ ਠੀਕ ਨਹੀਂ ਰਹਿੰਦੀ ਆ ਉਹਨਾਂ ਨੂੰ ਵੀ ਕਹਿੰਦੇ ਸੀ ਮਨਪ੍ਰੀਤ ਨੂੰ ਕੁਝ ਪਤਾ ਨਹੀਂ ਲੱਗਣਾ ਚਾਹੀਦਾ ਜਦੋਂ ਹੁਣ ਉਹ ਲੜਾਈ ਝਗੜੇ ਦੇ ਵਿੱਚ ਮੇਨ ਵਿਟਨੈਸ ਹੈਗੇ ਨੇ ਉਹਨਾਂ ਨੇ ਮੈਨੂੰ ਬਚਾਇਆ ਹੈ ਆੜੀਆਂ ਚ ਸੁਟਣ ਤੇ ਤੇ ਉਹਨਾਂ ਨੂੰ ਧਮਕੀਆਂ ਦੇ ਰਹੇ ਨੇ ਤਾਂ ਕਰਕੇ ਉਹਨਾਂ ਤੇ ਬਲੇਮ ਲਗਾ ਰਹੇ ਨੇ ਹੋਰ ਕੋਈ ਗੱਲ ਨਹੀਂ ਹੈ ਮੈਮ ਜਿਸ ਤਰ੍ਹਾਂ ਤੁਸੀਂ ਹੱਥੋਂ ਪਾਈ ਹੋਏ ਉਸ ਲਈ ਕੀ ਗੱਲਬਾਤ ਹੋਈ ਸੀ ਤੁਹਾਡੀ ਜਿਲੇ ਤੁਸੀਂ ਲੜ ਰਹੇ ਹੋ ਉਸ ਵੇਲੇ ਇਹ ਗੱਲ ਹੋਈ ਸੀ ਜੀ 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 ਉਸ ਵੇਲੇ ਇਹ ਗੱਲ ਹੋਈ ਸੀ ਕਿ ਮੈਂ ਐਜ਼ ਯੂਅਲ ਸਵੇਰੇ 11 ਵਜੇ ਜਮ ਗਈ ਸੀ 11 ਵਜੇ ਜਮ ਰੂਟੀਨ ਚ ਜਾ ਕੇ ਮੈਂ ਜਾ ਕੇ ਰਿਸੈਪਸ਼ਨ ਤੇ ਬੈਠ ਗਈ ਸੀ ਉਸ ਟਾਈਮ ਕਾਰਪੈਂਟਰ ਆਏ ਤੇ ਕਾਰਪੈਂਟਰ ਆਏ ਤੇ ਮੈਂ ਉਹਨਾਂ ਨੂੰ ਪੁੱਛਿਆ ਤੁਸੀਂ ਕੌਣ ਹੋ ਉਹ ਕਹਿੰਦੇ ਅਸੀਂ ਕਾਰਪੈਂਟਰ ਹੈਗੇ ਆ ਤੇ ਮੈਂ ਕਿਹਾ ਮੇਰੇ ਕਾਰਪੈਂਟਰ ਤੇ ਪੱਕੇ ਹੈ ਕਿਉਂਕਿ ਮੇਰੇ ਤੇ ਸਾਰਾ ਜਿਮ ਬਣਾਇਆ ਔਰ ਸਾਰੇ ਜਿਮ ਦੀ ਮੇਰੀ ਕੰਸਟਰਕਸ਼ਨ ਮੇਰੇ ਹੱਥੀ ਹੋਈ ਹੈ ਤੇ ਮੇਰੇ ਪੱਕੇ ਬੰਦੇ ਗਨੇ ਤੇ ਤੁਹਾਨੂੰ ਤੁਹਾਡੀ ਲੋੜ ਨਹੀਂ ਹੈ ਤੁਸੀਂ ਕਿਉਂ ਆਏ ਹੋ ਕਹਿੰਦੇ ਸਾਨੂੰ ਅਮਨ ਨੇ ਬੁਲਾਇਆ ਮੈਂ ਕਿਹਾ ਅੱਛਾ ਚਲੋ ਮੈਂ ਚੁੱਪ ਕਰ ਗਈ ਅਮਨ ਮੈਨੂੰ ਸੋਚੇਗਾ ਕਿ ਚਲੋ ਉਹਨਾਂ ਦੇ ਆਫਿਸ 'ਚ ਕੁਝ ਹੋਏਗਾ ਇਹਨਾਂ ਨੇ ਆਪਣੇ ਬੰਦੇ ਕੋ ਕੁਝ ਕਰਾਣਾ ਹੋਵੇਗਾ ਜਦੋਂ ਇਹ ਆਪਣੀ ਨੇਮ ਪਲੇਟ ਉਤਾਰ ਕੇ ਮੇਰੇ ਆਫਿਸ 'ਚ ਲਗਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਕਾਰਪੈਂਟਰ ਨੂੰ ਕਿਹਾ ਮੈਂ ਕਿਹਾ ਮੈਂ ਇਹਨਾਂ ਨੂੰ ਕੁਝ ਨਹੀਂ ਬੋਲੀ ਬਿਕੋਜ਼ ਆਫ ਬੋਡੀ ਬਿਲਡਿੰਗ ਇਹ ਬਹੁਤ ਐਗਰੈਸ਼ਨ ਚ ਰਹਿੰਦੇ ਨੇ ਐਨਾਬੋਲਿਕ ਸਟੀਰੋਇਡ ਲਗਾਉਂਦੇ ਨੇ ਚਲੋ ਬੋਡੀ ਬਿਲਡਰ ਹੈਗੇ ਨੇ ਬਹੁਤ ਐਗਰੈਸਿਵ ਰਹਿੰਦੇ ਨੇ ਔਰ ਮੈਂ ਇਹਨਾਂ ਨੂੰ ਬੋਲਿਆ ਕਾਰਪੈਂਟਰ ਨੂੰ ਕਿ ਦੇਖੋ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ ਮੇਰੇ ਪ੍ਰੈਮਿਸਿਸ 'ਚ ਤੁਸੀਂ ਇਹਦੇ ਵਿੱਚ ਨਹੀਂ ਲਗਾ ਸਕਦੇ ਨੇ 임ਪਲੇਟ ਕਹਿੰਦੇ ਨੇ ਇਹ ਜਿੱਸੇ ਤੇ ਲਗਾਣੀ ਲਗਾਣੀ ਹੈ ਸਾਨੂੰ ਉਹਨਾਂ ਨੇ ਕਿਹਾ ਮੈਂ ਕਿਹਾ ਠੀਕ ਹੈ ਗਲਤ ਹੈ ਜੋ ਵੀ ਕਰ ਰਹੇ ਹੋ ਤੁਸੀਂ ਗਲਤ ਕਰ ਰਹੇ ਹੋ ਉਹਨਾਂ ਨੇ ਅਮਨ ਨੂੰ ਬੋਲ ਦਿੱਤਾ ਕਿ ਇਹ ਮੈਡਮ ਕਹਿੰਦੀ ਪਈ ਹੈ ਕਿ ਤੁਸੀਂ ਨਹੀਂ ਲਗਾ ਸਕਦੇ ਬਿਲਕੁਲ ਨਹੀਂ ਲਗਾ ਸਕਦੇ ਉਹ ਉੱਚੀ ਚ ਲੜਨਾ ਸ਼ੁਰੂ ਹੋ ਗਿਆ ਉਹਨਾਂ ਨੂੰ ਕਹਿੰਦਾ ਦੇ ਪੇਚਕਸ ਮੈਨੂੰ ਮੈਂ ਆਪ ਹੀ ਲਗਾਉਂਗਾ ਉਹ ਕਰੂੰਗਾ ਇਹ ਕਰੂੰਗਾ ਇਨ ਬਿਟਵੀਨ ਜਿਹੜਾ ਦੂਜਾ ਲੜਕਾ ਸੀ ਕਾਰਪੈਂਟਰ ਉਹ ਕਾਰਪੈਂਟਰ ਨੂੰ ਫੜ ਕੇ ਮਾਰ ਲੈ ਗਿਆ ਤੇ ਬਾਅਦ ਵਿੱਚ ਮੈਂ ਰਿਸੈਪਸ਼ਨ ਤੇ ਚਲੇਗੀ ਰਿਸੈਪਸ਼ਨ ਤੇ ਜਾ ਕੇ ਮੈਮ ਕੋਲ ਉਹਨੇ ਜ਼ੋਰ ਦੀ ਫੋਨ ਖਿੱਚਿਆ ਜਿਹੜੇ ਹਰਪ੍ਰੀਤ ਮੈਮ ਨੇ ਜੋ ਕਿ ਇਹਨੇ ਇਲਜ਼ਾਮ ਲਗਾ ਕੇ ਉਹ ਰਿਕਾਰਡ ਕੋਈ ਰਿਕਾਰਡਿੰਗ ਨਹੀਂ ਕਰ ਰਹੀ ਸੀ ਉਹ ਨੋਰਮਲ ਮੈਨੂੰ ਵੇਖ ਰਹੀ ਸੀ ਤੇ ਉਹਨੂੰ ਬੋਲਦੇ ਪਏ ਸੀ ਕਿ ਤੂੰ ਇੱਦਾਂ ਗਾਲਾਂ ਗਲੋਚ ਨਾ ਕਰ ਜਿਮ ਹੈਗਾ ਤੇ ਨਹੀਂ ਬੋਲਣਾ ਪੰਦਾ ਬਿਲਕੁਲ ਨਹੀਂ ਬੋਲਣਾ ਪੰਦਾ ਤੇ ਬਾਅਦ ਵਿੱਚ ਉਹਨੇ ਮੈਮ ਦਾ ਫੋਨ ਖਿੱਚ ਕੇ ਮੈਮ ਨੂੰ ਕਿਹਾ ਗੇਟ ਆਊਟ ਮੈਂ ਕਿਹਾ ਤੂੰ ਇਹਨਾਂ ਨੂੰ ਗੇਟ ਆਊਟ ਨਹੀਂ ਕਰ ਕਹਿ ਸਕਦਾ ਮੇਰਾ ਜਿਮ ਆਲਰੇਡੀ ਖਰਾਬ ਹੋ ਰਿਹਾ ਤੇ ਮੈਂ 70% ਸ਼ੇਅਰ ਹੋਲਡਰ ਹਾਂ ਤੇ ਸਾਂ ਕੱਢ ਨਹੀਂ ਸਕਦਾ ਕਿਸੇ ਨੂੰ ਐਟ ਅ ਟਾਈਮ ਬਾਅਦ ਵਿੱਚ ਮੈਂ ਆਫਿਸ 'ਚ ਜਾ ਕੇ ਬੈਠ ਗਈ ਆਪਣੇ ਅੰਦਰ ਕੁੰਡੀ ਲਗਾ ਕੇ ਮੈਂ ਕਦੀ ਵਾਂ ਸਿਰ ਰੂਟੀਨ 'ਚ ਲਗਾਉਂਦੀ ਨਹੀਂ ਆ ਮੈਂ ਆਰਾਮ ਨਾਲ ਹੀ ਬੈਠ ਜਾਨੀ ਆ ਉਸ ਤੋਂ ਬਾਅਦ ਇਹਨਾਂ ਨੇ 10 ਮਿੰਟ ਬਾਅਦ ਆ ਕੇ ਚੋਰ-ਜੋਰ ਦੀ ਠੁੱਡੇ ਮਾਰਨੇ ਸ਼ੁਰੂ ਕਰਤੇ ਮੇਰੇ ਆਫਿਸ ਦੇ ਬਾਹਰ ਜ਼ੋਰ-ਜ਼ੋਰ ਦੀ ਬੋਲਣਾ ਸ਼ੁਰੂ ਕਰਤਾ ਕਿ ਬਾਹਰ ਨਿਕਲ ਬਾਹਰ ਨਿਕਲ ਮੈਂ ਬਾਹਰ ਨਹੀਂ ਆਈ ਹਾਰ ਕੇ 2-3 ਮਿੰਟ ਬਾਅਦ ਜਦੋਂ ਇੱਕ ਕਸਟਮਰ ਬਾਹਰ ਪੁੱਛਦਾ ਕਿ ਹਾਂਜੀ ਕਿੱਦਾਂ ਮੈਂ ਬਾਹਰ ਆਈ ਬਾਹਰਾਂ ਤੋਂ ਬਾਅਦ ਮੈਂ ਨੇਮ ਪਲੇਟ ਨੂੰ ਫੜਦੀ ਆ ਕਿ ਹੈ ਉਦੋਂ ਵੀ ਉਹਨਾਂ ਨੇ ਹੱਥੋਪਾਈ ਕਰਨ ਦੀ ਕੋਸ਼ਿਸ਼ ਕੀਤੀ ਫਿਰ ਮੈਂ ਅੱਗੇ ਆਨੀ ਆ ਮੇਰੇ ਨਾਲ ਨਾਲ ਲੱਗੇ ਆਂਦੇ ਆ ਮੈਂ ਕਾਫੀ ਡਿਸਟੈਂਸ ਤੇ ਉਹਨਾਂ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰਦੀ ਆ ਮੇਰਾ ਫੋਨ ਖਿੱਚ ਕੇ ਤੋੜ ਦਿੰਦੇ ਆ ਤੇ ਮੈਨੂੰ ਵਾਲਾ ਤੋਂ ਫੜ ਕੇ ਇੱਕ ਸੀਟ ਕੇ ਬਾਹਰਲੇ ਪਾਸੇ ਲਿਫਟ ਦੇ ਬਾਹਰ ਲੈ ਕੇ ਚਾਉਂਦੇ ਆ ਉੱਥੇ ਵੀ ਮੇਰੇ ਨਾਲ ਬਹੁਤ ਲੜਦੇ ਆ ਮੈਂ ਆਪਣਾ ਸੈਲਫ ਡਿਫੈਂਸ ਕੀਤਾ ਹੈ ਕੋਸ਼ਿਸ਼ ਕੀਤੀ ਹੈ ਪਰ ਨਹੀਂ ਗੱਲ ਬਣੀ ਮੇਰੇ ਕੱਪੜੇ ਉਤਾਰਨ ਦੀ ਕੋਸ਼ਿਸ਼ ਕੀਤੀ ਹੈ ਮੈਨੂੰ ਸੀੜੀਆਂ 'ਚ ਧਕੇਲ ਕੇ ਸੁੱਟਣ ਦੀ ਕੋਸ਼ਿਸ਼ ਕੀਤੀ ਹੈ ਮੇਰੇ ਕੋ ਵੀਡੀਓ ਫੁਟੇਜ ਪੂਰੀ ਹੈ ਇਹ ਮੇਰਾ ਸੱਚ ਹੈ ਜਿਹੜੀ ਵੀ ਵੀਡੀਓਜ਼ ਹੈਗੀਆਂ ਨੇ ਮੈਂ ਮੀਡੀਆ ਨੂੰ ਵੀ ਦਿਆਂਗੀ ਮੈਂ ਹਰ ਜਗ੍ਹਾ ਦਿਆਂਗੀ ਮੇਰੇ ਕੋਲ ਸਭ ਕੁਝ ਪਿਆ ਹੈ ਮੈਮ ਤੁਸੀਂ ਮਹਿਲਕ ਮਿਸ਼ਰ ਕੋ ਜਾਓਗੇ ਕਬੀ ਕੋਟਮਾਰ ਜਿਆਦੀ ਹੋਈ ਕਪੜੇ ਉਤਾਰਨ ਦੀ ਕੋਸ਼ਿਸ਼ ਕੀਤੀ ਗਈ ਜੀ ਬਿਲਕੁਲ ਮੈਨਾਂ ਕੁਛ ਪੇਸ਼ ਹੋ ਗੋ ਤੁਸੀਂ ਮੈਂ ਆਪਣੀ ਐਪਲੀਕੇਸ਼ਨ ਦਿੱਤੀ ਹੈ ਆਨਲਾਈਨ ਮੈਂ ਅ ਮਤਲਬ ਐਪਲੀਕੇਸ਼ਨ ਪੇਟ ਉਹ ਵੀ ਕਰਾਈ ਹੈ ਪੋਰਟਲ ਤੇ ਵੀ ਉਤਾਰੀ ਹੋਈ ਹੈ ਮੈਂ ਗੱਲ ਵੀ ਕੀਤੀ ਉਹਨਾਂ ਨਾਲ ਮੈਨੂੰ ਕਾਲ ਵੀ ਆਇਆ ਸੀਗਾ ਔਰ ਜਿਸ ਦਿਨੇ ਹਾਦਸਾ ਹੋਇਆ ਸੀ ਮੇਰੇ ਨਾਲ 7 ਤਰੀਕ ਨੂੰ ਸੇਮ ਟਾਈਮ ਤੇ ਮੈਂ ਆਨਲਾਈਨ ਕੰਪਲੇਂਟ ਵੀ ਲਿਖਾਈ ਸੀਗੀ ਔਰ 7 ਤਰੀਕ ਨੂੰ ਇਹ ਜਿਹੜਾ ਹਾਦਸਾ ਹੋਇਆ ਮੈਂ ਬਹੁਤ ਖੱਜਲ ਖਰਾਬ ਹੋਈ ਹਾਂ 7 ਤਰੀਕ ਤੋਂ ਲੈ ਕੇ 23 ਤਰੀਕ ਤੱਕ ਤਾਨੂੰ ਮੈਰਿਜ ਦਾ ਵੀ ਹਵਾਲਾ ਦਿੱਤਾ ਨੇ ਕਿ ਮੈਂ ਮੈਰਿਜ ਕਰਾਨੀ ਤੋਂ ਲੱਗੂਗੀ ਗੱਲ ਕੀਤੀ ਹੋ। ਹਾਂ ਜੀ ਮੈਨੂੰ ਕੋਈ ਹਵਾਲਾ ਨਹੀਂ ਦਿੱਤਾ 2015 ਤੋਂ ਲੈ ਕੇ ਹੁਣ ਤੱਕਰ ਹੁਣ ਜਾ ਕੇ 2026 ਵਿੱਚ ਹਵਾਲਾ ਦੇਣਾ ਸੀਗਾ ਮੈਨੂੰ ਤੇ ਇਹਨੇ ਲਾਰਾ ਲੱppa ਲਗਾਇਆ। ਦੇ ਵਕੂਫ ਬਣਾਇਆ। ਜੀ। ਦੇ ਵਕੂਫ ਬਣਾ ਕੇ ਮੇਰ ਤੋਂ ਸਾਰਾ ਕੰਮ ਕਰਾਇਆ ਹੈ। ਜਿਮ ਬਣਵਾਇਆ ਹੈ ਮੇਰ ਕੋ ਸਾਰਾ ਮੇਰਾ ਪੈਸਾ ਲਗਵਾਇਆ ਹੈ। ਹੁਣ ਜਦੋਂ ਮੇਰਾ ਟਾਈਮ ਆਇਆ ਹੈ ਤੇ ਮੇਰੇ ਨਾਲ ਲੜਨਾ ਸੀਗਾ ਇਹਨੇ ਆਪੀ ਸੋਚੋ। ਜੇ ਮੈਨੂੰ ਮੈਰਿਜ ਦਾ ਹਵਾਲਾ ਦਿੰਦਾ ਤੇ ਲੜਾਈ ਥੋੜੀ ਕਰਨੀ ਸੀ ਮੇਰੇ ਨਾਲ ਇੱਕ ਰੋਗ ਉਹਨਾਂ ਨੇ ਲਗਾਇਆ ਜਾਣ ਕਿ ਬੇਅਦਬੀ ਕੀਤੀ ਗਈ ਮੇਰੇ ਕਿਸ ਨਾਲ ਦੇਖੋ ਭਾਜੀ ਜਦੋਂ ਸ਼ੁਰੂਆਤ ਦੀ ਲੜਾਈ ਹੋਈ ਹੈ ਜੇ ਮੇਰੇ ਨਾਲ ਸ਼ੁਰੂਆਤ ਦੀ ਲੜਾਈ ਹੋਈ ਹੈ ਬਹੁਤ ਜ਼ਿਆਦਾ ਤੇ ਮੈਂ ਆਪਣੇ ਆਪ ਨੂੰ ਡਿਫੈਂਸ ਤੇ ਕਰਾਂਗੀ ਨਾ ਜਦੋਂ ਹੱਥ ਉਹਨਾਂ ਨੇ ਚੁੱਕਿਆ ਮੈਨੂੰ ਵਾਲਾਂ ਤੋਂ ਖਿੱਚ ਕੇ ਬਾਹਰ ਸੁੱਟਿਆ ਹੈ ਤੇ ਜਿਹੜਾ ਉਹਨਾਂ ਨੇ ਪਰਣਾ ਪਾਇਆ ਆਪਣੇ ਸਿਰ ਦੇ ਵਿੱਚ ਉਹ ਤੇ ਡਿਗ ਨਹੀਂ ਸੀਗਾ ਔਰ ਮੈਂ ਖੁਦ ਪੰਜਾਬ ਬਨਾ ਸਿੰਘ ਨਹੀਂ ਆ ਮੈਂ ਇੱਕ ਸਿੱਖ ਆ ਔਰ ਪੰਜ ਕਕਾਰ ਹੁੰਦੇ ਨੇ ਮੈਨੂੰ ਦੱਸੋ ਇਹਨਾਂ ਚ ਕਿਹੜੇ ਪੰਜ ਕਕਾਰ ਹੈਗੇ ਨੇ ਇਹ ਬਾਡੀ ਬਿਲਡਰ ਨੇ ਆਪਣੀ ਆਪਣੀ ਬਾਡੀ ਸ਼ੇਵ ਕਰਕੇ ਉਹਦੇ ਤੇ ਚੜਦੇ ਨੇ ਸਟੇਜ ਦੇ ਉੱਤੇ ਆਪਣੀ ਦਾੜੀ ਕੱਟਦੇ ਨੇ ਆਪਣੀ ਪੂਰੀ ਸ਼ੇਵ ਕਰਦੇ ਨੇ ਹਰ ਚੀਜ਼ ਦੀ ਇਹਨੂੰ ਕਿਦਾਂ ਮਤਲਬ ਇਹ ਸਮਝ ਨਹੀਂ ਆਈ ਕਿ ਉਹ ਕਿਉਂ ਕਿਦਾਂ ਇਸ ਚੀਜ਼ ਨੂੰ ਆਪਣੇ ਆਪ ਨੂੰ ਡਿਫੈਂਸ ਕਰ ਰਹੇ ਨੇ ਰਾਜਿਸਤਾਨ ਦਾ ਮਾਸੂਮ ਬਣ ਕੇ মিডিਆ 'ਗੇ ਆ ਰਹੇ ਨੇ ਉਹ ਕਹਿੰਦੇ ਜੀ ਕਿ ਇਹ ਤੁਹਾਡੀ ਗਲਤੀ ਤੁਹਾਡੀ ਹੈ ਭਾਜੀ ਇਹ ਬਿਲਕੁਲ ਗਲਤ ਹੈ ਇਹ ਅੰਸੂ ਬਹਾ ਬਹਾ ਕੇ ਬਹਾ ਬਹਾ ਕੇ ਨਾ ਇਹਨਾਂ ਨੇ ਮੈਨੂੰ ਵੀ 10 ਸਾਲ ਮਗਰ ਲਗਾਇਆ ਠੀਕ ਹੈ ਮੇਨਾਂ ਦੇ ਇਹ ਮੈਨੂੰ ਇਹਨਾਂ ਨੇ ਬਹੁਤ ਖਰਾਬ ਕੀਤਾ ਹੈ ਇਹ ਸੱਚ ਹੈਗਾ ਇਹ ਕੋਈ ਮਾਸੂਮ ਨਹੀਂ ਹੈਗੇ ਨੇ ਇਹਨਾਂ ਨੇ ਮੈਨੂੰ ਮਾਰਿਆ ਕੁੱਟਿਆ ਕੋਈ ਮਾਸੂਮ ਬੰਦਾ ਕਿਸੇ ਔਰਤ ਤੇ ਇਦਾਂ ਹੱਥ ਨਹੀਂ ਚੁੱਕ ਸਕਦਾ ਇਹ ਮੇਰੇ ਤੇ ਹੱਥ ਚੁੱਕਿਆ ਗਿਆ ਇਹ ਮੇਰੀ ਮੈਨੇਜਰ ਤੇ ਵੀ ਚੁੱਕਿਆ ਜਾਣਾ ਸੀਗਾ ਔਰ ਮੈਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ ਮਾਰਿਆ ਮੇਰੇ ਸਿਰ ਦੇ ਮਤਲਬ ਮੈਨੂੰ ਮੇਰਾ ਜਦੋਂ ਮੈਡੀਕਲ ਹੋਇਆ ਹੈ